ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ VS motor garage Barnala city ਵੱਲੋਂ। ਅੱਜ ਦੀ ਵਰਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਮਹਿੰਦਰਾ ਦੀ ਗੱਡੀ ਸਕੋਰਪੀਓ S10। ਇਸ ਗੱਡੀ ਨੂੰ ਆਪਾਂ ਸਾਰੀ ਆਲ ਓਵਰ ਰੀਪੇਂਟ ਕੀਤਾ। ਕੋਈ ਵੀ ਚੀਜ਼ ਇਹਦੀ ਇੱਦਾਂ ਦੀ ਨਹੀਂ ਬਚੀ ਜਿਹੜੀ ਆਪਾਂ ਦੁਬਾਰਾ ਪੇਂਟ ਨਾ ਕੀਤੀ ਹੋਵੇ। ਦਰਅਸਲ ਇਹ ਗੱਡੀ ਫਰੰਟ ਤੋਂ ਐਕਸੀਡੈਂਟ ਹੋ ਗਈ ਸੀ, ਫਰੰਟ ਇਹਦਾ ਬੁਰੀ ਤਰ੍ਹਾਂ ਡੈਮੇਜ ਹੋ ਗਿਆ ਸੀ ਤੇ ਉਸ ਤੋਂ ਬਾਅਦ ਪਲਟ ਗਈ। ਬਹੁਤ ਜ਼ਿਆਦਾ ਇਹਦਾ ਡੈਂਟਿੰਗ ਦਾ ਕੰਮ ਸੀ, ਗੱਡੀ ਦੀ ਹਾਲਤ ਬਹੁਤ ਗੰਭੀਰ ਸੀ। ਪਰ ਬਰਨਾਲਾ ਸ਼ਹਿਰ ਦੇ ਬਹੁਤ ਹੀ ਮਸ਼ਹੂਰ ਡੈਂਟਰ, ਮਿਹਰ ਮੋਟਰ ਗੈਰੇਜ ਦੇ ਵਿੱਚ ਡੈਂਟਰ ਸਾਡੇ ਉਸਤਾਦ ਨੌਸ਼ਾਦ ਜੀ, ਅਸੀਂ ਉਹਨਾਂ ਦੀ ਬਹੁਤ ਹੀ ਰਿਸਪੈਕਟ ਕਰਦੇ ਹਾਂ ਦਿਲੋਂ। ਤੇ ਬਹੁਤ ਹੀ ਯਾਰ ਇੰਨੇ ਮਤਲਬ ਐਕਸਪਰਟ ਡੈਂਟਰ ਮੈਨੂੰ ਨਹੀਂ ਲੱਗਦਾ ਸਾਡੇ ਏਰੀਏ ਦੇ ਵਿੱਚ ਕੋਈ ਹੋਰ ਹੋਣਗੇ। ਬਹੁਤ ਤਕੜੇ ਡੈਂਟਰ ਨੇਗੇ ਤੇ ਉਹਨਾਂ ਕੋਲੋਂ ਇਹ ਗੱਡੀ ਡੈਂਟਿੰਗ ਤੇ ਤਿਆਰ ਹੋਈ ਹੈ ਤੇ ਉਹਨਾਂ ਨੇ ਪੇਂਟ ਦੇ ਲਈ ਆਪਾਂ ਨੂੰ ਚੁਣਿਆ। ਉਹ ਕਹਿੰਦੇ ਵੀ ਅਸੀਂ ਪੇਂਟ ਇਹ ਗੱਡੀ ਤੁਹਾਡੇ ਕੋਲੋਂ ਕਰਵਾਉਣੀ ਆ। ਮੈਂ ਉਹਨਾਂ ਦਾ thank you ਕਰਦਾ। ਦਰਅਸਲ ਉਹ ਬਹੁਤ ਕੰਮ ਆਪਾਂ ਨੂੰ ਦਿੰਦੇ ਆ ਤੇ ਆਪਣੇ ਤੇ ਮਾਣ ਵੀ ਉਹ ਬਹੁਤ ਕਰਦੇ ਨੇਗੇ। ਆਪਾਂ ਇਸ ਗੱਡੀ ਦਾ ਕੰਮ ਕਿੱਥੋਂ ਸਟਾਰਟ ਕੀਤਾ ਤੇ ਕਿੱਥੇ ਜਾ ਕੇ ਐਂਡ ਕਰਨਾ, ਟਾਈਮ ਦੇਖੋ ਸਾਨੂੰ ਤਾਂ ਇਹਨੂੰ ਬਹੁਤ ਲੱਗ ਗਿਆ ਕਰਦਿਆਂ, ਪਰ ਤੁਹਾਨੂੰ ਆਪਾਂ ਪੂਰੇ 5, 5.25 ਮਿੰਟਾਂ ਦੇ ਵਿੱਚ ਇਹ ਵੀਡੀਓ ਜਿਹੜੀ ਸਾਰੀ ਦਿਖਾ ਦੇਣੀ ਆ। ਸਕਿੱਪ ਨਾ ਕਰਿਓ, ਪੂਰੇ ਧਿਆਨ ਦੇ ਨਾਲ ਤੁਸੀਂ ਕੰਮ ਨੂੰ ਦੇਖਿਓ। ਸਾਡੀ ਸਾਰੀ ਦੀ ਸਾਰੀ ਟੀਮ ਨੇ ਇਸ ਗੱਡੀ ਨੂੰ ਤਿਆਰ ਕਰਨ ਦੇ ਲਈ ਪੂਰੀ ਤਨਦੇਹੀ ਦੇ ਨਾਲ ਆਪਣਾ ਪੂਰਾ ਯੋਗਦਾਨ ਆ ਜਿਹੜਾ ਉਹ ਪਾਇਆ ਗਾ। ਇਸ ਯੋਗਦਾਨ ਦੇ ਵਿੱਚ ਤਾਂ ਜੇ ਤੁਹਾਨੂੰ ਮੈਂ ਦੱਸਾਂ, ਸਾਡਾ ਟੱਬਰ ਵੀ ਸਾਰਾ ਲੱਗ ਗਿਆ। ਸਾਡੇ ਬੱਚੇ, ਉਹਨਾਂ ਨੇ ਵੀ ਇਸ ਸਕੋਰਪੀਓ ਦੇ ਕੰਮ ਦੇ ਵਿੱਚ ਯੋਗਦਾਨ ਪਾਤਾ। ਬੱਚੇ ਕਹਿੰਦੇ ਪਾਪਾ ਐਤਵਾਰ ਨੂੰ, ਸੰਡੇ ਵਾਲੇ ਦਿਨ ਕਹਿੰਦੇ ਅਸੀਂ ਕੰਮ ਤੇ ਨਾਲ ਜਾਣਾ ਤੁਹਾਡੇ ਵਰਕਸ਼ਾਪ ਦੇ ਵਿੱਚ। ਮੈਂ ਕਿਹਾ ਚਲੋ, ਕੰਮ ਤੇ ਗੱਡੀ ਲੱਗੀ ਵੀ ਸੀਗੀ ਤੇ ਫਤਿਹ ਤੇ ਸਹਿਜ ਨੇ ਵੀ ਆਪਣਾ ਇਸ ਕੰਮ ਦੇ ਵਿੱਚ, ਗੱਡੀ ਦੇ ਵਿੱਚ ਯੋਗਦਾਨ ਪਾਇਆ। ਬਹੁਤ ਲਾਇਕ ਬੱਚੇ ਨੇ, ਕੰਮ ਦੇ ਵਿੱਚ ਕਾਫੀ ਇੰਟਰਸਟ ਰੱਖਦੇ ਨੇਗੇ। ਤੇ ਸਾਡੀ ਜਿੰਨੀ ਟੀਮ ਆ, ਸਾਰੀ ਟੀਮ ਨੇ ਬਹੁਤ ਹੀ ਅਣਥੱਕ ਮਿਹਨਤ ਦੇ ਨਾਲ ਇਸ ਗੱਡੀ ਨੂੰ ਤਿਆਰ ਕੀਤਾ। ਸਾਰੀ ਟੀਮ ਦੇ ਵਿੱਚੋਂ ਸਭ ਤੋਂ ਵੱਧ ਇਹਦਾ ਕੰਮ ਕੀਤਾ ਤਾਂ ਆਮਿਸ਼ ਨੇ। ਆਮਿਸ਼ ਡੈਂਟਰ ਨੌਸ਼ਾਦ ਜੀ ਦਾ ਬੇਟਾ ਗਾ, ਬਹੁਤ ਲਾਇਕ ਬੱਚਾ, ਮੈਨੂੰ ਉਹਦੇ ਤੇ ਬਹੁਤ ਮਾਣ ਆ ਤੇ ਉਹਨੇ ਇਸ ਗੱਡੀ ਨੂੰ ਸਭ ਤੋਂ ਵੱਧ ਟਾਈਮ ਦਿੱਤਾ ਗਾ। ਬਾਕੀ ਕੰਮ ਸਾਡੇ ਸਾਰੇ ਬੰਦਿਆਂ ਨੇ ਬਹੁਤ ਸੋਹਣਾ ਕੀਤਾ, ਪਰ ਉਹਨੇ ਜਾਣੀ ਦੀ ਐਕਸਟਰਾ ਇਸ ਗੱਡੀ ਨੂੰ ਬਹੁਤ ਟਾਈਮ ਦਿੱਤਾ। ਗੱਡੀ ਮਤਲਬ ਸਾਰੇ ਪਾਸਿਓਂ A to Z ਆਪਾਂ ਜਦੋਂ ਪੂਰੀ 2K ਦਾ ਪ੍ਰਾਈਮਰ ਲਗਾ ਕੇ, ਉਸ ਤੋਂ ਬਾਅਦ ਬਲੈਕ ਪ੍ਰਾਈਮਰ ਲਗਵਾ ਕੇ ਐਨ ਬਿਲਕੁਲ ਰੈਡੀ ਕਰ ਲਈ ਆ। ਰੈਡੀ ਕਰਕੇ ਇਸ ਗੱਡੀ ਨੂੰ ਆਪਾਂ ਤਿੰਨ ਭਾਗਾਂ ਦੇ ਵਿੱਚ ਪੇਂਟ ਕੀਤਾ। ਛੱਤ ਇਹਦੀ ਅਲੱਗ ਪੇਂਟ ਕੀਤੀ ਆ, ਛੱਤ ਅਲੱਗ ਪੇਂਟ ਕੀਤੀ ਆ।
ਬੋਨਟ ਅਲੱਗ ਤੇ ਡਿੱਗੀ ਅਲੱਗ ਆ, ਮਤਲਬ ਬਾਡੀ ਉਸ ਤੋਂ ਬਾਅਦ ਦੇ ਵਿੱਚ ਕੀਤੀ ਆ। ਮੈਨੂੰ ਇੱਦਾਂ ਲੱਗਿਆ ਵੀ ਮੈਨੂੰ ਐਂ ਕਰਨਾ ਚਾਹੀਦਾ ਗਾ ਕਿ ਮੈਟੈਲਿਕ ਸ਼ੇਡ ਆ ਬਲੈਕ, ਨਪੋਲੀ ਬਲੈਕ। ਇਸ ਗੱਡੀ ਦੇ ਉੱਪਰ ਜਿਹੜੀ ਸਾਡੀ ਮਿਹਨਤ ਆ ਬਹੁਤ ਜ਼ਿਆਦਾ ਆਈ ਆ, ਜੋ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਯਾਰ। ਬਸ ਇੱਦਾਂ ਦੇ ਐਡੇ ਵੱਡੇ ਕੰਮ ਨੂੰ ਮੈਂ ਜਲਦੀ ਹੱਥ ਨਹੀਂ ਪਾਉਂਦਾ, ਕਿਉਂਕਿ ਜਿਹੜੇ ਮਤਲਬ ਵੱਡੇ ਕੰਮ ਹੁੰਦੇ ਆ, ਆਲ ਓਵਰ ਗੱਡੀ ਨੂੰ ਰੀਪੇਂਟ ਕਰਨਾ, ਉਹਦੇ 'ਤੇ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ, ਖਰਚਾ ਬਹੁਤ ਪੈ ਜਾਂਦਾ, ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ। ਜਿਹੜੀਆਂ ਰਿਪੇਅਰ ਵਾਲੀਆਂ ਗੱਡੀਆਂ ਨੇ, ਥੋੜ੍ਹੇ ਬਹੁਤੇ ਕੰਮ ਵਾਲੀਆਂ ਹਨ, ਉਹ ਮੁੜਦੀਆਂ ਨੇ ਅਤੇ ਮਤਲਬ ਡਿਸਟਰਬਨੈਸ ਆ ਜਿਹੜੀ ਉਹ ਪੈਦਾ ਹੁੰਦੀ ਆ ਜਦੋਂ ਛੋਟੇ ਕੰਮ ਵਾਲੀਆਂ ਗੱਡੀਆਂ ਲੇਟ ਹੋਣ ਲੱਗ ਜਾਂਦੀਆਂ ਨੇ। ਕਿਉਂ ਪਰਮਾਨੈਂਟਲੀ ਇਸ ਗੱਡੀ ਦਾ ਜਿਹੜੀ ਵੱਡੇ ਕੰਮ ਵਾਲੀ ਹੁੰਦੀ ਆ, ਉਹਦਾ ਕੰਮ ਆ ਜਿਹੜਾ ਸਟਾਰਟ ਕਰਨ ਦੇ ਲਈ ਲਗਾਤਾਰਤਾ ਜਿਹੜੀ ਹੈਗੀ ਆ ਬੰਦਿਆਂ ਨੂੰ ਬਣਾਉਣੀ ਪੈਂਦੀ ਆ। ਇਸ ਕਰਕੇ ਅਸੀਂ ਐਡਾ ਵੱਡਾ ਕੰਮ ਆ ਜਿਹੜਾ ਉਹ ਜਲਦੀ ਫੜਦੇ ਨਹੀਂ। ਡੈਂਟਰ ਸਾਹਿਬ ਨੂੰ ਅਸੀਂ ਜਵਾਬ ਨਹੀਂ ਦੇ ਸਕੇ, ਕਿਉਂਕਿ ਅਸੀਂ ਉਹਨਾਂ ਦੀ ਬਹੁਤ ਰਿਸਪੈਕਟ ਕਰਦੇ ਹਾਂ, ਉਹ ਸਾਡੇ 'ਤੇ ਮਾਣ ਕਰਦੇ ਨੇ। ਅਤੇ ਸਾਰੀ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਆਪਣਾ ਕੰਮ ਕਿੱਦਾਂ ਦਾ ਲੱਗਿਆ ਮੇਰਾ ਵੀਰ, ਆਪਣੇ ਵਿਊ ਜ਼ਰੂਰ ਦਿਓ। ਜ਼ਰੂਰ ਆਪਣੀ ਮਤਲਬ ਹੈਗੀ ਜਿਹੜੀ ਕਮੈਂਟਾਂ ਦੇ ਵਿੱਚ ਜਾਂ ਫੋਨ ਕਰਕੇ ਤੁਸੀਂ ਆਪਣੇ ਰਿਵਿਊ ਨੇ ਜਿਹੜੇ ਜ਼ਰੂਰ ਦਿਓ। ਅਤੇ thank you ਕਰਦਾ ਮੈਂ ਉਹਨਾਂ ਸਾਰੇ ਭਰਾਵਾਂ ਦਾ ਜਿਹੜੇ ਸਪੋਰਟ ਕਰਦੇ ਨੇ, ਆਪਣੇ ਕੰਮ ਦੀਆਂ ਵੀਡੀਓ ਨੂੰ ਅੱਗੇ ਦੀ ਅੱਗੇ ਲਾਈਕ, ਕਮੈਂਟ, ਸ਼ੇਅਰ ਕਰਦੇ ਨੇ। ਜਿਨ੍ਹਾਂ ਨੇ ਆਪਣੇ ਪੇਜਾਂ ਨੂੰ ਕੀਤਾ ਹੋਇਆ ਫੋਲੋ, ਦਿਲੋਂ ਮੈਂ ਉਹਨਾਂ ਦਾ ਧੰਨਵਾਦ ਕਰਦਾ, ਅਤੇ ਜਿਨ੍ਹਾਂ ਨੇ ਆਪਣੇ ਪੇਜਾਂ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ, ਉਹ ਵੀ ਮੇਰਾ ਵੀਰ ਆਪਣੇ ਪੇਜਾਂ ਨੂੰ ਫੋਲੋ ਕਰ ਲਿਓ, ਕਿਉਂਕਿ ਆਪਣੇ ਵੀਡੀਓ ਦੇ ਵਿੱਚ ਤੁਹਾਡੀ ਵੀ ਨੌਲੇਜ ਦੇ ਵਿੱਚ ਕੁਝ ਨਾ ਕੁਝ ਵਾਧਾ ਹੋਊਗਾ। ਜੇ ਤੁਸੀਂ ਕੁਛ ਟਾਈਮ ਸਾਡੀਆਂ ਵੀਡੀਓ ਦੇਖਦੇ ਹੋ, ਆਪਣਾ ਟਾਈਮ ਕੀਮਤੀ ਸਾਨੂੰ ਦਿੰਦੇ ਹੋ, ਉਹਦੇ ਨਾਲ ਤੁਹਾਡੀ ਵੀ ਨੌਲੇਜ ਦੇ ਵਿੱਚ ਵਾਧਾ ਜ਼ਰੂਰ ਹੋਊਗਾ। ਕਿਤੇ ਨਾ ਕਿਤੇ ਇਹ ਚੀਜ਼ ਤੁਹਾਡੇ ਲਈ ਵੀ ਲਾਹੇਵੰਦ ਸਾਬਤ ਹੋਊਗੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। Thank you.